ਹਾਂਜੀ, ਹੋਰ ਕੀ ਹਾਲ ਹੈ ਵੀਰੋ? ਅੱਛਾ, ਵੀਡੀਓ ਦੇ ਵਿੱਚ ਮੈਂ ਆਪਣੇ ਸੱਜਣਾ ਮਿੱਤਰਾਂ ਦੇ ਆਮ ਜ਼ਿਕਰ ਦੇ ਨਾਂ ਨੂੰ ਲੈਂਦਾ ਰਹਿੰਦਾ, ਕਿਉਂਕਿ ਪੁਰਾਣੇ ਜਿਹੜੇ ਸੱਜਣ ਮਿੱਤਰ ਆ। ਤੇ ਹੁਣ ਇੱਕ ਮੇਰਾ ਸੱਜਣ ਇਹੋ ਜਿਹਾ ਵੀ ਉਹ ਸਮਾਂ ਬੜਾ ਹੋ ਗਿਆ ਸਾਨੂੰ ਮਿਲਿਆਂ ਨੂੰ, ਕਿਉਂਕਿ ਉਹ ਸਮੇਂ ਇੱਦਾਂ ਦੇ ਸੀ ਵੀ ਮਤਲਬ ਕਿ ਉਹ ਗੱਲ ਉੱਥੇ ਹੀ ਬੈਠਕ ਤੇ ਜਾਣਾ, ਮੰਮੀ ਕੋਲ ਰੋਟੀਆਂ ਛਕ ਲੈਣੀਆਂ, ਉੱਥੇ ਚੌਂਕੇ 'ਚ ਹੀ ਸਾਰਾ ਕੁਛ ਪ੍ਰੋਗਰਾਮ ਚੱਲਦੇ ਰਹਿਣੇ, ਸਾਡੀਆਂ ਰੋਟੀਆਂ ਪਾਣੀ, ਤੇ ਇੱਦਾਂ ਹੀ ਇਕੱਠੇ ਹੀ ਬੈਠਕਾਂ 'ਚ ਰਹਿਣਾ, ਇਕੱਠੇ ਹੀ ਸੌਣਾ, ਇਕੱਠੇ ਹੀ ਫਿਲਮਾਂ ਵੇਖਣੀਆਂ, ਇਕੱਠੇ ਹੀ ਕਈ ਕੰਮ ਧੰਦੇ ਚੱਲਦੇ ਰਹਿੰਦੇ ਸੀ, ਪ੍ਰੋਗਰਾਮ ਵਾਧੇ ਘਾਟੇ। ਤੇ ਹੁਣ ਇਹ ਆ ਵੀ ਸਮਾਂ ਬੜਾ ਹੋ ਗਿਆ। 2005 ਦੇ ਅਸੀਂ ਨਿਖੜੇ ਆ ਤੇ 20 ਸਾਲਾਂ 'ਚ ਮੈਨੂੰ ਉਮੀਦ ਨਹੀਂ ਦੋ ਜਾਂ ਤਿੰਨ ਵਾਰ ਤੋਂ ਵੱਧ ਮਿਲੇ ਹੋਈਏ। ਕਿ ਮਿਲੇ ਵੀ ਕਿੱਥੇ ਆ, ਦੂਰੋਂ ਦੁਰਾਡੋਂ ਹੀ। ਹੁਣ ਇੰਨੇ ਸਮੇਂ 'ਚ ਬੰਦੇ ਦੇ ਕਈ ਹਾਲਾਤ ਬਦਲ ਜਾਂਦੇ ਆ, ਘਰ ਗ੍ਰਸਤੀ ਜੀਵਨ, ਕਈ ਬੱਚਿਆਂ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ। ਤੇ ਹੁਣ ਉਹ ਸੱਜਣ ਦਾ ਮੈਨੂੰ ਪਤਾ ਨਹੀਂ ਵੀ ਹੁਣ ਅੱਜ ਕੱਲ੍ਹ ਉਹਦਾ ਸੁਭਾਅ ਕਿਸ ਤਰ੍ਹਾਂ ਦਾ। ਉਹ ਪਹਿਲੇ ਸੁਭਾਅ ਦਾ ਤੇ ਮੈਂ ਬੜਾ ਭੇਤੀ ਹਾਂ, ਹੁਣ ਨਹੀਂ ਪਤਾ ਜੀ ਜਾਂ ਉਹ ਵੀ ਸਮੇਂ ਨਾਲ ਬਦਲ ਗਿਆ ਜਾਂ ਕਿਸ ਤਰ੍ਹਾਂ ਹੋ ਗਿਆ। ਪਰ ਬੰਦਾ ਤਾਂ ਜਿੱਦੀ, ਬੰਦਾ ਜਿੱਦੀ ਜਿਹਾ ਸੀ ਤੇ ਉਹ ਬਦਲਣ ਵਾਲਾ ਤਾਂ ਨਹੀਂ। ਮੈਨੂੰ ਉਹ ਤੇ ਆਸ ਹੈਗੀ ਆ ਵੀ ਉਹ ਬਦਲਣ ਵਾਲਾ ਨਹੀਂ ਹੋ ਸਕਦਾ, ਪਰ ਕੀ ਪਤਾ ਹੁੰਦਾ, ਕਈ ਵਾਰ ਸੌ ਘਰ ਪਰਿਵਾਰ 'ਚ ਗੱਲਾਂ ਹੋ ਜਾਂਦੀਆਂ ਤੇ ਵੀ ਮਿਲਣ ਵਰਤਣ ਵਾਲਾ ਹੋਰ ਜਿੱਦੀ ਤੋਂ ਉਹਨੇ ਕੀ ਵਿਚਾਰੇ ਨੇ ਕਰਨਾ ਵੀ ਮੰਨ ਲਓ ਬਾਹਰ ਆਜ਼ਾਦੀ 'ਚ ਜਾ ਸਕਦਾ, ਮਿਲ ਸਕਦਾ ਸੱਜਣਾਂ ਨੂੰ, ਬਹਿ ਖਲੋ ਸਕਦਾ ਵਾ। ਉਹ ਟਾਈਮ ਬੜਾ ਹੋ ਗਿਆ ਹੁਣ। ਤੇ ਉਹ ਬੰਦੇ ਨੂੰ ਇੱਕ ਤੇ ਬੈਠਕ ਤੇ ਕੋਈ ਜਾ ਕੇ ਠਾ ਨਹੀਂ ਸਕਦਾ, ਇਹ ਵੀ ਮੈਨੂੰ ਪਤਾ। ਪਹਿਲੀ ਗੱਲ ਤੇ ਡਰਦਾ ਕੋਈ ਉਹਦੀ ਬੈਠਕ ਤੇ ਨਹੀਂ ਜਾਂਦਾ, ਠਾਉਣਾ ਸਵਾਹ ਕਿਸੇ ਨੇ, ਉਹਦਾ ਕੀ ਪਤਾ ਕੋਈ ਕਿਸ ਤਰ੍ਹਾਂ ਉਹਨੇ ਟੱਕਰਨਾ। ਉਹ ਉਸ ਸਮੇਂ ਦਾ ਨਾਂ ਦੀ ਮੈਂ ਗੱਲ ਕਰਦਾ, ਹੁਣ ਅੱਜ ਕੱਲ੍ਹ ਕੀ ਪਤਾ ਭੋਲਾ ਭਗਤ ਬਣਿਆ ਜਾਂ ਕਿਸ ਤਰ੍ਹਾਂ ਦਾ ਵਾ, ਕੀ ਹਿਸਾਬ ਹੈ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਤੇ ਹੁਣ ਗੱਲ ਇਹ ਆ ਵੀ ਉਹਨੂੰ ਬੰਦੇ ਨੂੰ ਉਠਾਉਣਾ ਜ਼ਰੂਰੀ ਆ, ਉਠਾਉਣਾ ਜ਼ਰੂਰੀ ਆ ਕਿ ਕੋਈ ਅਗਾਂਹ ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲਣ ਡਿਆ ਤੇ ਵਿਆਹ ਵੀ ਜਾਣਾ ਹੁੰਦਾ, ਮਿਲਣਾ ਗਿਲਣਾ ਹੁੰਦਾ, ਕਿਤੇ ਆਉਣਾ ਜਾਣਾ ਪੈਂਦਾ। ਤੇ ਉਹਨੂੰ ਇੱਕ ਬੰਦਾ ਉਠਾ ਸਕਦਾ, ਉਹਦੇ ਤੱਕ ਆਪਾਂ, ਆਹ ਹੁਣ ਮੇਰੇ WhatsApp ਜੇ ਬੰਦ ਬੁੰਦ ਜੇ ਚੱਲਦੇ ਕਰਕੇ ਕੋਈ ਗਰੁੱਪਾਂ ਦਾ ਹੀ ਸਮਝ ਨਹੀਂ ਲੱਗਦੀ, ਤੇ ਆਹ ਫੇਸਬੁੱਕ ਤੇ ਹੀ ਕੱਢ ਦਈ ਦੀ ਗੱਲ, ਆਪੇ ਪਹੁੰਚ ਪਹੁੰਚ ਜਾਂਦੀ ਇੱਧਰ ਉੱਧਰ ਦੀ ਘੁੰਮ ਕੇ, ਸੱਜਣ ਮਿੱਤਰ ਆਪੇ ਪਹੁੰਚਾ ਦਿੰਦੇ ਆ। ਤੇ ਫਰਕ ਬੜਾ ਪੈ ਗਿਆ ਉਸ ਤਰ੍ਹਾਂ ਸੱਜਣਾਂ ਦਾ 20 ਸਾਲਾਂ 'ਚ, ਪਰ ਉਹ ਬੰਦੇ ਤੇ ਮੈਨੂੰ ਲੱਗਦਾ ਨਹੀਂ ਕੋਈ ਇਸ ਤਰ੍ਹਾਂ ਦਾ ਫਰਕ ਪਊਗਾ ਨਹੀਂ, ਜਿਸ ਤਰ੍ਹਾਂ ਦਾ ਜਨਤਾ ਦਾ ਹੋ ਗਿਆ ਹਿਸਾਬ ਜੇ। ਤੇ ਮਹਿਲੇ ਭਲਵਾਨ ਨੂੰ ਕਹਿੰਦੇ ਆ, ਮਾੜੀ ਮੇਘੇ ਸਾਡਾ ਸਰਪੰਚ ਮਹਿਲਾ ਭਲਵਾਨ ਆ, ਤੇ ਜਾਂ ਤੇ ਥੋੜ੍ਹਾ ਬੜਾ ਉਹਨੂੰ ਉਹ ਚਲਾ ਸਕਦਾ। ਵੈਸੇ ਤੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ 20-25 ਸਾਲ ਪਹਿਲਾਂ ਇਹਦਾ ਤੇ ਉਹ ਭਾਊ ਦਾ ਦੂਜੇ ਦਾ, ਇਹਨਾਂ ਦੇ ਦੋਵਾਂ ਬੰਦਿਆਂ ਦੇ ਰਿਮੋਟ ਕੰਟਰੋਲ ਮੇਰੇ ਕੋਲ ਹੁੰਦੇ ਸੀ। ਫਿਰ ਮੈਂ ਇਹਨਾਂ ਨੂੰ ਰਿਮੋਟ ਦੇ ਹਿਸਾਬ ਨਾਲ ਛੱਡਦਾ ਹੁੰਦਾ ਵੀ ਇੰਨਾ ਕੁ ਚੱਲ ਜਾਓ ਤੇ ਇੰਨਾ ਕੁ ਖੇਡ ਆਓ ਤੇ ਜ਼ਿਆਦਾ ਨਹੀਂ ਕਰਨਾ ਪ੍ਰੋਗਰਾਮ। ਤੇ ਪਰ ਫਿਰ ਵੀ ਵਧੋ ਵਧੀ ਜ਼ਿਆਦਾ ਕਰ ਆਉਂਦੇ ਹੁੰਦੇ ਸੀ। ਤੇ ਉਹ ਰਿਮੋਟ ਤੇ ਜਾਂ ਜਦੋਂ ਮੇਰੇ ਤੋਂ ਬਿਨਾਂ ਚਾਹੁੰਦੇ ਕਿਤੇ ਤੇ ਉਹ ਫਿਰ ਰਿਮੋਟ ਨਹੀਂ ਸੀ ਇਹਨਾਂ ਦਾ ਮੇਰੇ ਕੋਲ ਹੁੰਦਾ ਹੋਣ ਕਰਕੇ ਫਿਰ ਜ਼ਿਆਦਾ ਕਿਤੇ ਵਾਧਾ ਘਾਟਾ, ਵੱਧ ਕਿਤੇ ਕੋਈ ਨੁਕਸਾਨ ਹੋ ਜਾਂਦਾ ਸੀ ਜਾਂ ਕਿਸੇ ਦਾ ਵੱਧ ਫਾਇਦਾ ਹੋ ਜਾਂਦਾ ਸੀ। ਇਹਨੂੰ ਪਤਾ ਨਹੀਂ ਲੱਗਦਾ ਹਿਸਾਬ ਕਿਤਾਬ ਦਾ ਵੀ ਨੁਕਸਾਨ ਕਿੱਥੇ ਤੇ ਫਾਇਦਾ ਕਿੱਥੇ। ਹੁਣ ਮਹਿਲਾ ਭਲਵਾਨ ਉਹ ਬੰਦੇ ਨੂੰ ਚਲਾ ਸਕਦਾ ਹੈਗਾ ਤੇ ਮਹਿਲਾ ਵੀ ਉਸ ਤਰ੍ਹਾਂ ਦਾ ਹੀ ਆ, ਇਹਨਾਂ ਵਰਗਾ ਹੀ ਆ, ਪਰ ਫਿਰ ਵੀ ਇਹ ਸਮਝ ਲੈਂਦੇ ਇੱਕ ਦੂਜੇ ਦੀਆਂ ਰਮਜ਼ਾਂ। ਤੇ ਭਾਊ ਮਹਿਲ ਸਿਆਂ, ਮੈਂ ਇਹ ਤੇਰੇ ਤੱਕ ਵੀਡੀਓ ਪਹੁੰਚਣੀ ਜ਼ਰੂਰੀ ਕਰੋ ਜੀ। ਭਾਊ ਮਹਿਲ ਸਿੰਘ ਤੋਂ, ਸਰਪੰਚ ਮਹਿਲ ਸਿੰਘ ਮਾੜੀ ਮੇਗਾ ਬੁੱਗ ਕੋਲ ਇਹ ਮੇਰੀ ਵੀਡੀਓ ਜ਼ਰੂਰ ਜਾਵੇ। ਤੇ ਉਹਨੂੰ ਇੱਕੋ ਹਦਾਇਤ ਹੈ ਵੀ ਤੂੰ ਕੁਛ ਨਹੀਂ ਕਰਨਾ ਤੇ ਉਹ ਭਾਊ ਨੂੰ ਜਾ ਕੇ ਨਾ ਉਹਦਾ ਗਰਮੀ ਦਾ ਟੈਂਪਰੇਚਰ ਮੈਂ ਤੁਹਾਨੂੰ ਦੱਸਤਾ ਸੀ, ਮੈਂ ਸੈੱਟ ਕਰ ਆਇਆ ਹਾਂ। ਗਰਮੀ ਦਾ ਟੈਂਪਰੇਚਰ ਉਹਦਾ ਮੈਂ ਇੱਕ ਵਾਰ ਗਿਆ 5-10 ਸਾਲ ਪਹਿਲਾਂ ਜਦੋਂ ਨਵੇਂ ਨਵੇਂ ਏਸੀ ਆਏ ਸੀ, ਤੇ ਉਹ ਭਾਊ 16 ਤੇ ਛੱਡ ਕੇ ਤੇ ਉੱਤੇ ਕੰਬਲ ਲੈ ਕੇ ਪਿਆ ਸੀ, ਤੇ ਮੈਂ ਕੰਬਲ ਕੁੰਬਲ ਲਾਹ ਕੇ ਤੇ ਉਹ ਖੇਸ ਡੱਬੀਆਂ ਵਾਲਾ ਦਵਾ ਕੇ ਆਇਆ ਖੇਸ, ਤੇ ਉਹਦੇ ਹਿਸਾਬ ਨਾਲ ਟੈਂਪਰੇਚਰ ਸੈੱਟ ਕਰ ਆਇਆ ਵੀ ਇੰਨਾ ਕੁ ਰੱਖਿਆ ਕਰ 22-24। ਉਹ ਨਵਾਂ ਨਵਾਂ ਲਵਾਇਆ ਸੀ ਏਸੀ, ਸਮਝ ਸੁਰਤ ਤੋਂ ਬਾਹਰ ਹੀ ਕਹਾਣੀ, 16 ਤੇ ਚੱਲਦਾ ਰਹਿੰਦਾ ਹੈ। ਤੇ ਉਸ ਗਰਮੀ ਦਾ ਟੈਂਪਰੇਚਰ ਮੈਂ ਸੈੱਟ ਦਾ ਕਰ ਆਇਆ ਹਾਂ। ਹੁਣ ਮਹਿਲੇ ਨੂੰ ਘੱਲਣਾ ਉੱਥੇ ਵੀ ਦੱਸਣਾ ਮੈਂ ਹੀ ਇਹਨਾਂ ਨੂੰ ਵੀ ਕਰਨਾ ਇਹਨੂੰ ਕੀ, ਇਹਨੂੰ ਕੁਛ ਨਹੀਂ ਕਰਨਾ। ਭਲਵਾਨ ਨੂੰ ਇਹ ਆਖਣਾ ਵੀ ਜਾ ਕੇ ਬਸ ਭਾਵੇਂ ਬੈੱਡ ਤੇ ਪਿਆ, ਕਿਸ ਤਰ੍ਹਾਂ ਪਿਆ, ਤੂੰ ਬਸ ਮੁੱਕੀਆਂ ਹੀ ਮਾਰੀ ਜਾਣੀਆਂ ਜਾ ਕੇ। ਮਾਰ ਮਾਰ ਕੇ ਮੁੱਕੀਆਂ ਗਰਮ ਕਰ ਕਰਾਂ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਮੁੜ ਕੇ ਦਾ ਉੱਥੇ ਲਿਆ ਮੰਜਾ ਆਪਣੇ ਉੱਥੇ ਜਿੱਥੇ ਆਪਣੀ ਬੈਠਕ ਆ ਪੁਰਾਣੀ, VCR ਲਾਉਂਦੇ ਨੇ ਜਿੱਥੇ ਆਪਾਂ ਵੱਡੀ ਬੈਠਕ ਬੜੀ, ਮਤਲਬ ਕਿ ਆਮ ਜਿੱਡੀਆਂ ਅੱਜ ਕੱਲ੍ਹ ਕੋਠੀਆਂ ਬਣਾਉਂਦੇ, ਏਡੀ ਬੈਠਕ ਹੀ ਅਸੀਂ ਬਣਾਈ ਸੀ ਇੱਕ ਵਾਰ। ਤੇ ਉਹ ਬੈਠਕ ਦੇ ਲਾਗੇ ਦਾ ਮੰਜਾ ਡਾਹ ਬਾਹਰ ਵਿਹੜੇ 'ਚ, ਦੋ ਮਾਲਸ਼ੀਏ ਲਾ ਦਿੱਤੇ, ਮਾਲਸ਼ ਕਰਾ, ਇੱਕ ਨਾ ਧੁੱਪ ਧੁੱਪ ਲਵਾ, ਕਿਉਂਕਿ ਹੁਣ ਸਿਆਲ ਆ ਗਿਆ, ਇਹ ਜਿੱਦਾਂ ਆਪਾਂ ਰਜਾਈਆਂ ਨੂੰ ਧੁੱਪ ਲਵਾਉਣਾ ਹੀ ਨਹੀਂ ਬਾਹਰ ਕੱਢ ਕੇ, ਇਸ ਤਰ੍ਹਾਂ ਕਰਾ ਧੁੱਪ ਧੁੱਪ ਲਵਾਓ, ਮਾਲਸ਼ਾਂ ਮੁਲਸ਼ਾਂ ਕਰਾਓ। ਤੇ ਮੁੰਡੇ ਮੋਹਿਤ ਨੂੰ ਵੀ ਮੈਂ ਕਿਹਾ ਤੇ ਹੈਗਾ ਸੀ, ਇੱਕ ਵਾਰ ਮਾੜਾ ਜਿਹਾ ਪੁੱਤ ਠਾ ਠੂ, ਨਾਲੇ ਉਹ ਅਸੀਂ ਸ਼ਹਿਰ ਜਾਣਾ। ਤੇ ਸ਼ਹਿਰ ਤੇ ਦੋਵੇਂ ਚੱਲ ਗਏ ਮੇਰੇ ਨਾਲ, ਮਹਿਲਾ ਭਲਵਾਨ ਤੇ ਇਹ ਦੋਵੇਂ ਚੱਲ ਗਏ। ਤੇ ਆਰਡਰ ਊਡਰ ਤੇ ਨਹੀਂ ਇਹਨਾਂ ਨੂੰ ਉੱਥੇ ਉਹ ਚਾਟ ਜਿਹਾ ਦਿੱਤਾ ਜਾਣਾ, ਕਿਉਂਕਿ ਮੈਨੂੰ ਪਤਾ ਇਹ ਕੇਲਿਆਂ ਨਾਲ ਤੁਹਾਨੂੰ ਦੱਸਿਆ ਸੀ ਚਾਹ ਕਹਿ ਦਿੰਦਾ ਹੁੰਦਾ। ਜਾਂ ਚਾਹ ਨਾਲ ਕੇਲੇ ਕਹਿ ਦਿੰਦਾ ਹੁੰਦਾ। ਤੇ ਮਹਿਲਾ ਭਲਵਾਨ ਕੁਛ ਵੀ ਕਹਿ ਸਕਦਾ, ਇਹਨੇ ਵੀ ਚਲੋ ਇੰਨਾ ਕੁ ਕਹਿ ਦੇਣਾ ਬਾਹਰ, ਹੁਣ ਸਰਪੰਚੀ ਕਰਕੇ ਥੋੜ੍ਹਾ ਜਾਂਦਾ ਹੁੰਦਾ ਬਾਹਰ, ਇੰਨਾ ਕਹਿ ਦੂਗਾ ਵੀ ਚੱਲ ਬਾਦਸ਼ਾਹ ਸਮੋਸੇ ਕਹਿ ਦੇ ਤੇ ਨਾਲ ਦੁੱਧ ਪੱਤੀ ਕਹਿ ਦਿੰਦੇ, ਹੋਰ ਕੀ ਹੈ। ਤੇ ਇਹ ਬੰਦਿਆਂ ਦੀਆਂ ਰਮਜਾਂ ਇਹ ਦੋਵੇਂ ਇੱਕ ਦੂਜੇ ਦੀਆਂ ਜਾਣਦੇ। ਵੈਸੇ ਮੈਨੂੰ ਇੰਨਾ ਪਤਾ ਵੀ ਇਹ ਥੋੜ੍ਹਾ ਬੜਾ ਮਹਿਲਾ ਭਲਵਾਨ ਨੂੰ ਠਾ ਕੇ ਚਲਾ ਸਕਦਾ, ਤੇ ਬਾਕੀ ਉਹਨੂੰ ਸ਼ਹਿਰਾਂ ਦਾ ਕਿਸ ਤਰ੍ਹਾਂ ਚਲਾਉਣਾ ਚਲਾਣਾ, ਸ਼ਹਿਰ ਕਿਸ ਤਰ੍ਹਾਂ ਖੜਨਾ ਖੁੜਨਾ, ਉਹ ਮੈਨੂੰ ਪਤਾ ਸਾਰਾ ਦਾ। ਇੱਕ ਦੋ ਵਾਰੀ ਮੈਨੂੰ ਹੈਰਾਨਗੀ ਬੜੀ ਹੋਈ ਜੇ, 20 ਸਾਲਾਂ 'ਚ ਇੱਕ ਦੋ ਵਾਰੀ ਮਿਲਿਆ ਜੇ ਮੈਨੂੰ ਅੰਮ੍ਰਿਤਸਰੋਂ ਟਰੈਕਟਰ ਤੇ ਆਉਂਦਾ ਵੇਖਿਆ ਹੀ ਆ, ਮੈਨੂੰ ਖੁਸ਼ੀ ਬੜੀ ਹੋਈ ਵੀ ਟਰੈਕਟਰ ਤੇ ਆਉਣ ਡਿਆ। ਪਰ ਮੈਨੂੰ ਇਹ ਹੈ ਵੀ ਹੈਰਾਨਗੀ ਇਹ ਗੱਲ ਹੈ ਵੀ ਟਰੈਕਟਰ ਟਰਾਲੀ ਨਾਲ ਸ਼ਹਿਰੋਂ ਕਿਸ ਤਰ੍ਹਾਂ ਹੋਇਆ, ਨਾਕੇ ਨੂਕੇ ਤੇ ਇਹਨੇ ਕਿੱਥੋਂ ਨੇ ਇਹਦਾ ਸੂਤਰ ਨਹੀਂ ਆਉਣਾ ਜੇ ਕੋਈ ਇਹਨੂੰ ਡੱਕ ਡੁੱਕ ਬੈਠਾ ਤੇ। ਤੇ ਚਲੋ, ਇਹ ਵੀਡੀਓ ਲੰਮੀ ਨਾ ਹੋਵੇ ਤੇ ਮਹਿਲੇ ਭਲਵਾਨ ਨੂੰ ਬੇ ਤੱਕ ਵੀਡੀਓ ਪਹੁੰਚਾਓ। ਉਹਨੂੰ ਬੇਨਤੀ ਹੈ ਵੀ ਇਹ ਬੰਦਾ ਸਾਡਾ ਜਾ ਕੇ ਗਰਮ ਕਰ ਤੇ ਇਹਦੀ ਮਾਲਸ਼ ਕਰਾ ਤੇ ਇਹਨੂੰ ਧੁੱਪ ਲਵਾ ਤੇ ਬਾਕੀ ਇਹਨੂੰ ਗਾਂਹ ਮੁੜ ਕੇ ਵਿਖਾਉਣੇ ਵਿਆਹ ਵੂ ਕੋਈ। ਮੈਂ ਉਹ ਖੜਦਾ ਕਰਾਂ ਮੌਲ ਮਾਲ 'ਚ ਤੇ ਫਿਲਮ ਫੁਲਮ ਵਿਖਾ ਕੇ ਲਿਆਉਣੇ ਆ ਜਿਸ ਤਰ੍ਹਾਂ ਮੈਂ ਜਾਂਦਾ ਹੁੰਦਾ, ਤੇ ਇਹਨੂੰ ਤੋਰਾ ਫੇਰਾ ਕਰਾਈਏ ਇਹਦਾ ਬਾਹਰ। ਹੁਣ ਪਤਾ ਨਹੀਂ ਨਾ, ਸਮਾਂ ਬੜਾ ਹੋ ਗਿਆ ਨਾ ਮਿਲਿਆਂ ਨੂੰ ਸੱਜਣਾਂ ਨੂੰ। ਮਿਲਦੇ ਆ, ਕਰਦੇ ਆ ਕੋਸ਼ਿਸ਼ ਵੀ ਕੋਈ ਪਹਿਲਾ ਸੁਭਾਅ ਹੈਗਾ ਕਿ ਜਾਂ ਬਦਲ ਗਿਆ, ਇਹ ਫਿਰ ਦੇਖਦੇ ਆ, ਮਿਲ ਕੇ ਪਤਾ ਲੱਗੂਗਾ। ਤੇ ਪਰ ਮੈਨੂੰ ਯਕੀਨ ਹੈ ਕਿ ਬੰਦੇ ਦਾ ਸੁਭਾਅ ਉਹੋ ਜਿਹਾ ਹੀ ਹੋਊਗਾ ਵੀ ਯਾਰਾਂ ਨਾਲ ਅੜਨ ਖੜਨ ਵਾਲੇ ਹੁੰਦੇ ਆ, ਜਿਸ ਤਰ੍ਹਾਂ ਵੀ ਇੱਕ ਦੂਜੇ ਦੇ, ਜ਼ਰੂਰੀ ਨਹੀਂ ਲੜਾਈਆਂ ਹੁੰਦੀਆਂ, ਹਰ ਥਾਂ ਤੇ ਚੰਗਾ ਸੋਚਣ ਵਾਲੇ ਵੀ ਹੁੰਦੇ ਯਾਰ ਦੋਸਤ ਇੱਕ ਦੂਜੇ ਲਈ। ਚੰਗਾ ਵੀਰ ਦਾ ਸਾਡੇ ਦਾ ਪੁਰਾਣੇ ਦਾ ਸ਼ੁਭ ਨਾਮ ਹੈ ਜੀ। ਉਹਦਾ ਨਾਂ ਸੁਣ ਕੇ ਤੁਹਾਨੂੰ ਐਂ ਚਾਨਣ ਜਿਹਾ ਹੋ ਜਾਣਾ ਕਿ ਉਹਦਾ ਨਾਂ ਹੀ ਮਤਲਬ ਇਦਾਂ ਦਾ ਚਾਨਣ ਹੋ ਜਾਊਗਾ। ਉਹਦਾ ਨਾਂ ਆ ਜੀ ਸਰਦਾਰ ਚਾਨਣ ਸਿੰਘ, ਸੋਨਾ ਨਾਰਲੀ ਤੇ ਬਾਹੂਬਲੀ ਫਿਲਮ ਦੇ ਹਥਿਆਰ ਰੱਖਣ ਵਾਲਾ, ਮਤਲਬ ਕਿ ਉਹ ਆਰਗੈਨਿਕ ਹਥਿਆਰ ਜਿਹੜੇ ਆਪ ਤਿਆਰ ਕਰਨ ਵਾਲਾ ਬੰਦਾ ਵਾ ਤੇ ਕਰਦਾ ਰਿਹਾ ਵੀ ਆ ਤੇ ਹੁੰਦੇ ਸੀ ਵਾਧੂ ਉਹਨਾਂ ਸਮੇਂ 'ਚ, ਹੁਣ ਦਾ ਤੇ ਪਤਾ ਨਹੀਂ ਆ। ਬਾਕੀ ਇਹ ਨਾਂ ਜੀ ਉਸ ਵੀਰ ਦਾ ਸ਼ੁਭ। ਬਾਕੀ ਮਿਲ ਕੇ ਕਰਦੇ ਆਂ ਗੱਲ। ਪਰਮਾਤਮਾ ਦੀ ਸਿਹਤ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰਵੇ ਮੇਰਾ ਵੀਰ। ਤੇ ਬੜੇ ਯਾਰਾਨੇ ਵੱਡੇ ਆ, ਤਾਂ ਹੀ ਗੱਲ ਕਰਨ ਦੇ ਆ। ਲੰਮਾ ਸਫ਼ਰ ਬੜਾ ਅੱਜ ਯਾਰੀ ਦਾ ਹੰਢਾਇਆ ਤੇ ਤਾਂ ਇਹ ਸੱਜਣ ਮਿੱਤਰ ਪੁਰਾਣੇ ਯਾਦ ਆ ਜਾਂਦੇ ਆ ਬੈਠਿਆਂ ਬੈਠਿਆਂ। ਤੇ ਕੋਸ਼ਿਸ਼ ਇਹੋ ਆ ਵੀ ਸਾਰੇ ਸੱਜਣ ਮਿੱਤਰਾਂ ਨੂੰ ਲਾਗੇ ਲਾਈਏ, ਮਿਲੀਏ ਇੱਕ ਦੂਜੇ ਕੋਲ, ਬਹੀਏ ਖਲੋਈਏ ਤੇ ਪਹਿਲਾਂ ਵਾਲੇ ਸਮੇਂ 'ਚ ਹੀ ਘੁੰਮਿਆ ਫਿਰਿਆ ਕਰੀਏ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਪਰੀਤੋ ਜਰਾ ਕੰਨ ਲਾ ਕੇ ਸੁਣ, ਮੱਚੀ ਹਾਹਾਕਾਰ ਨੂੰ। ਸਾਰਾ ਹੀ ਸਟਾਫ ਤੇ ਸਟੂਡੈਂਟ ਵੇਖ ਭੱਜੇ ਜਾਣ ਬਾਹਰ ਨੂੰ। ਹੱਸ ਕੇ ਕਸੂਤੇ ਅੱਜ ਸ਼ੇਰ ਕਾਗਜ਼ੀ ਨੀ ਮਿੱਟੀ ਵਿੱਚ ਲਿਟਣੇ। ਕਾਲਜ ਚ ਕੁੰਡੀਆਂ ਦੇ, ਕਾਲਜ ਚ ਕੁੰਡੀਆਂ ਦੇ, ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ। ਕਾਲਜ ਸੋਡੇ ਦੀਆਂ ਬੋਤਲਾਂ ਦੇ ਕੰਟੀਨ ਵਿੱਚ ਗਰਨੇਡ ਚੱਲਦੇ। ਫੈਂਸੀਆਂ ਪੀਣੇ ਅੱਜ ਹਾਕੀਆਂ ਦਾ ਵਾਰ ਇੱਕ ਵੀ ਨਹੀਂ ਝੱਲਦੇ। ਸੋਡੇ ਦੀਆਂ ਬੋਤਲਾਂ ਦੇ ਕੰਟੀਨ ਵਿੱਚ ਗਰਨੇਡ ਚੱਲਦੇ। ਫੈਂਸੀਆਂ ਪੀਣੇ ਅੱਜ ਹਾਕੀਆਂ ਦਾ ਵਾਰ ਇੱਕ ਵੀ ਨਹੀਂ ਝੱਲਦੇ। ਯਾਰ ਤੇਰੇ ਨੇ ਕਿੱਥੋਂ ਸਿੱਖ ਲਏ ਨੇ ਵੈਰੀ ਨੀ।
ਨੀ ਘੁਮਾ ਕੇ ਸਿੱਟਣੇ। ਕਾਲਜ ਚ ਕੁੰਡੀਆਂ ਦੇ, ਕਾਲਜ ਚ ਕੁੰਡੀਆਂ ਦੇ, ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਪਵਾ ਦੇ ਪਿੱਟਣੇ। ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਪਵਾ ਦੇ ਪਿੱਟਣੇ।